ਸਰਦੀ ਦੇ ਇਸ ਮੌਸਮ ਵਿੱਚ ਵੱਧ ਰਹੀ ਧੁੰਦ ਦੇ ਕਹਿਰ ਕਾਰਨ ਲਗਾਤਾਰ ਕਈ ਹਾਦਸੇ ਵਾਪਰ ਰਹੇ ਹਨ। ਦੱਸ ਦਈਏ, ਅਜਿਹਾ ਹੀ ਇੱਕ ਧੁੰਦ ਕਾਰਨ ਦਰਦਨਾਕ ਹਾਦਸਾ ਅੱਜ ਤੜਕਸਾਰ ਵਾਪਰਿਆ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼੍ਰੀ ਮੁਕਤਸਰ ਸਾਹਿਬ ਤੋਂ ਰੋਟੀਆਂ ਪਕਾ ਕੇ ਆਪਣੇ ਘਰ ਪਰਤ ਰਹੇ ਸਨ, ਤਾਂ ਜਦ ਫਲੀਆਂ ਵਾਲਾ ਪਿੰਡ ਦੇ ਨਜ਼ਦੀਕ ਪਹੁੰਚੇ ਤਾਂ ਅੱਗੋਂ ਇੱਕ ਜਲਾਲਾਬਾਦ ਵਾਲੀ ਸਾਈਡ ਤੋਂ ਆ ਰਹੇ ਇੱਕ ਛੋਟੇ ਹਾਥੀ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਦੌਰਾਨ ਮੋਟਰਸਾਈਕਲ ਤੇ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਦੋ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਹਨ। ਤਾਂ ਦੱਸ ਦਈਏ ਕਿ ਇਹ ਜੋ ਹਾਦਸਾ ਵਾਪਰਿਆ ਹੈ, ਛੋਟੇ ਹਾਥੀ ਦੇ ਟੱਕਰ ਮਾਰਨ ਕਾਰਨ ਵਾਪਰਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੰਦੀਪ ਸਿੰਘ ਪੁੱਤਰ ਮਹਿੰਦਰ ਸਿੰਘ ਪਿੰਡ ਛਾਂਗਾ ਖੁਰਦ ਦਾ ਰਹਿਣ ਵਾਲਾ ਹੈ। ਇਹ ਪ੍ਰੋਗਰਾਮ 'ਚ ਰੋਟੀਆਂ ਪਕਾਉਣ ਦਾ ਕੰਮ ਕਰਦਾ ਸੀ। ਤਾਂ ਦੱਸ ਦਈਏ ਕਿ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਮੌਕੇ ਤੇ ਹੀ ਘਟਨਾ ਵਾਲੀ ਥਾਂ ਤੇ ਪਹੁੰਚੇ। ਦੂਜੇ ਪਾਸੇ ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਜਲਾਲਾਬਾਦ ਦੀ ਥਾਣਾ ਸਿਟੀ ਪੁਲਿਸ ਵੀ ਮੌਕੇ ਤੇ ਹੀ ਪਹੁੰਚ ਗਈ। ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਹੈ?
ਬਈ ਮੈਂ ਪਿੰਡ ਛਾਂਗਾ ਖੁਰਦ ਦਾ ਗੁਰਦੇਵ ਸਿੰਘ ਸਰਪੰਚ ਜੀ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ ਜਿਹੜਾ ਇੱਥੇ ਐਕਸੀਡੈਂਟ ਹੋਇਆ?
ਹਾਦਸਾ ਜੀ ਆਪਣੇ ਪਿੰਡ ਦੇ ਮੁੰਡੇ ਲਾਂਗਰੀ ਗਏ ਸੀਗੇ ਰੋਟੀਆਂ ਪਕਾਉਣ ਜੀ ਮੁਕਤਸਰ ਮਾਘੀ ਤੇ।
ਅੱਛਾ ਜੀ।
ਉੱਥੋਂ ਵਾਪਸ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਘੁਬਾਏ ਦੁਬਾਰਾ ਇੱਥੇ ਫਿਰ ਕਿਸੇ ਕੰਮ ਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਣੇ ਸੀ।
ਤਿੰਨ ਜਣੇ ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤੇ ਇੱਥੇ ਆ ਫਲੀਆਂ ਵਾਲੇ ਦੇ ਕੋਲ ਅੱਗੋਂ ਹਾਥੀ ਆ ਰਿਹਾ ਸੀ ਜੀ, ਉਹਦੇ ਨਾਲ ਟੱਕਰ ਹੋਈ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ ਤੇ ਬਾਕੀ ਦੋ ਫੱਟੜ ਹੋ ਗਏ ਜੀ।
ਜੀ, ਤੇ ਦੂਜੇ ਦੋ? ਫੱਟੜ ਹੋ ਗਏ। ਉਸ ਤੋਂ ਬਾਅਦ ਹੁਣ ਪਹੁੰਚੇ ਇੱਥੇ ਪਰਿਵਾਰ ਮੈਂਬਰ ਵੀ ਆਏ ਨੇ ਤੇ ਪੁਲਿਸ ਵੀ ਆਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ। ਬਸ ਜੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਹਾਂਜੀ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਹਦਾ ਕੋਈ ਪਤਾ ਲੱਗਿਆ ਜਿਹੜਾ ਛੋਟੇ ਹਾਥੀ ਵਾਲਾ ਸੀ ਕਿੱਥੋਂ ਦਾ?
ਨਹੀਂ, ਉਹਦਾ ਨਹੀਂ ਪਤਾ ਲੱਗਿਆ।
ਮੌਕੇ ਤੋਂ ਫਰਾਰ ਹੈ ਕਿ ਜਾਂ ਇੱਥੇ ਹੀ ਹੈ?
ਨਹੀਂ, ਸਾਨੂੰ ਨਹੀਂ ਪਤਾ ਜੀ।
ਠੀਕ। ਕੀ ਮੰਗ ਕੀ ਕਰਦੇ ਹੁਣ?
ਮੰਗ ਬਸ ਇਹੀ ਜੀ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਐਸਆਈ ਮਲਕੀਤ ਸਿੰਘ, ਥਾਣਾ ਸਿਟੀ ਜਲਾਲਾਬਾਦ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ?
ਇਹ ਜੀ ਮੁਕਤਸਰਾਂ ਤੋਂ ਆ ਰਹੇ ਸੀ ਤਿੰਨ ਮੋਟਰਸਾਈਕਲ ਤੇ, ਧੁੰਦ ਜ਼ਿਆਦਾ ਸੀ, ਇੱਧਰੋਂ ਜਾ ਰਿਹਾ ਸੀ ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਆਪਣਾ ਨਿੱਕਾ ਹਾਥੀ, ਉਹਦੇ ਨਾਲ ਵਾਪਰ ਗਿਆ।
ਅੱਛਾ ਜੀ। ਜੀ, ਕਿੰਨੇ ਕਿੰਨੇ ਜਣਿਆਂ ਦੀ ਮੌਤ ਹੋਈ ਹੈ?
ਇਹ ਤਿੰਨ ਜਣੇ ਸੀਗੇ ਜੀ, ਇੱਕ ਜਣੇ ਦੀ ਮੌਤ ਹੋਈ ਆ, ਦੋ ਜਣੇ ਫੱਟੜ ਆ ਜੀ ਉਹ ਦਾਖਲ।
ਸਰ, ਕੋਈ ਪਛਾਣ ਹੋਈ ਹੈ ਕਿੱਥੋਂ ਦੇ ਸੀ ਇਹ?
ਹਾਂਜੀ, ਇਹ ਮੁੰਡਾ ਪਰਮਜੀਤ ਸਿੰਘ ਪੁੱਤਰ ਭਿੰਦਰ ਸਿੰਘ ਛਾਂਗਾ ਵਾਲੇ ਤਾਰ ਦੇ, ਉਹਦੇ ਰਿਸ਼ਤੇਦਾਰ ਆ ਗਏ ਸੀ, ਉਹਨਾਂ ਨੇ ਦੱਸਿਆ ਵੀ ਸਾਡਾ ਇਹ ਰਿਸ਼ਤੇਦਾਰ।
ਕਿੰਨੇ ਕੁ ਵਜੇ ਸਮਾਂ ਸੀਗਾ ਜਦੋਂ ਇਹ ਹਾਦਸਾ ਵਾਪਰਿਆ?
ਇਹ 7 ਵਜੇ ਦਾ ਕਹਿੰਦੇ ਜੀ, 6:30।
ਜੀ, ਹੁਣ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮਾਲਕ ਆਉਂਦੇ ਆ ਜਿਹੜੇ ਵਾਰਸ ਇਹਨਾਂ ਦੇ, ਉਹ ਜੋ ਕਾਰਵਾਈ ਕਰਾਉਣਗੇ ਅਸੀਂ ਕਰਾਂਗੇ ਜੀ।
ਸਰਦੀ ਦੇ ਇਸ ਮੌਸਮ ਵਿੱਚ ਵੱਧ ਰਹੀ ਧੁੰਦ ਦੇ ਕਹਿਰ ਕਾਰਨ ਲਗਾਤਾਰ ਕਈ ਹਾਦਸੇ ਵਾਪਰ ਰਹੇ ਹਨ। ਦੱਸ ਦਈਏ, ਅਜਿਹਾ ਹੀ ਇੱਕ ਧੁੰਦ ਕਾਰਨ ਦਰਦਨਾਕ ਹਾਦਸਾ ਅੱਜ ਤੜਕਸਾਰ ਵਾਪਰਿਆ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼੍ਰੀ ਮੁਕਤਸਰ ਸਾਹਿਬ ਤੋਂ ਰੋਟੀਆਂ ਪਕਾ ਕੇ ਆਪਣੇ ਘਰ ਪਰਤ ਰਹੇ ਸਨ, ਤਾਂ ਜਦ ਫਲੀਆਂ ਵਾਲਾ ਪਿੰਡ ਦੇ ਨਜ਼ਦੀਕ ਪਹੁੰਚੇ ਤਾਂ ਅੱਗੋਂ ਇੱਕ ਜਲਾਲਾਬਾਦ ਵਾਲੀ ਸਾਈਡ ਤੋਂ ਆ ਰਹੇ ਇੱਕ ਛੋਟੇ ਹਾਥੀ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਦੌਰਾਨ ਮੋਟਰਸਾਈਕਲ ਤੇ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਦੋ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਹਨ। ਤਾਂ ਦੱਸ ਦਈਏ ਕਿ ਇਹ ਜੋ ਹਾਦਸਾ ਵਾਪਰਿਆ ਹੈ, ਛੋਟੇ ਹਾਥੀ ਦੇ ਟੱਕਰ ਮਾਰਨ ਕਾਰਨ ਵਾਪਰਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੰਦੀਪ ਸਿੰਘ ਪੁੱਤਰ ਮਹਿੰਦਰ ਸਿੰਘ ਪਿੰਡ ਛਾਂਗਾ ਖੁਰਦ ਦਾ ਰਹਿਣ ਵਾਲਾ ਹੈ। ਇਹ ਪ੍ਰੋਗਰਾਮ 'ਚ ਰੋਟੀਆਂ ਪਕਾਉਣ ਦਾ ਕੰਮ ਕਰਦਾ ਸੀ। ਤਾਂ ਦੱਸ ਦਈਏ ਕਿ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਮੌਕੇ ਤੇ ਹੀ ਘਟਨਾ ਵਾਲੀ ਥਾਂ ਤੇ ਪਹੁੰਚੇ। ਦੂਜੇ ਪਾਸੇ ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਜਲਾਲਾਬਾਦ ਦੀ ਥਾਣਾ ਸਿਟੀ ਪੁਲਿਸ ਵੀ ਮੌਕੇ ਤੇ ਹੀ ਪਹੁੰਚ ਗਈ। ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਹੈ?
ਬਈ ਮੈਂ ਪਿੰਡ ਛਾਂਗਾ ਖੁਰਦ ਦਾ ਗੁਰਦੇਵ ਸਿੰਘ ਸਰਪੰਚ ਜੀ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ ਜਿਹੜਾ ਇੱਥੇ ਆ ਐਕਸੀਡੈਂਟ ਹੋਇਆ?
ਹਾਦਸਾ ਜੀ ਆਪਣੇ ਪਿੰਡ ਦੇ ਮੁੰਡੇ ਲਾਂਗਰੀ ਗਏ ਸੀਗੇ ਰੋਟੀਆਂ ਪਕਾਉਣ ਜੀ ਮੁਕਤਸਰ ਮਾਘੀ ਤੇ।
ਅੱਛਾ ਜੀ।
ਉੱਥੋਂ ਵਾਪਸ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਘੁਬਾਏ ਦੁਬਾਰਾ ਇੱਥੇ ਫਿਰ ਕਿਸੇ ਕੰਮ ਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਣੇ ਸੀ।
ਤਿੰਨ ਜਣੇ ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤੇ ਇੱਥੇ ਆ ਫਲੀਆਂ ਵਾਲੇ ਦੇ ਕੋਲ ਅੱਗੋਂ ਹਾਥੀ ਆ ਰਿਹਾ ਸੀ ਜੀ, ਉਹਦੇ ਨਾਲ ਟੱਕਰ ਹੋਈ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ ਤੇ ਬਾਕੀ ਦੋ ਫੱਟੜ ਹੋ ਗਏ ਜੀ।
ਜੀ, ਤੇ ਦੂਜੇ ਦੋ ਫੱਟੜ ਹੋ ਗਏ। ਉਸ ਤੋਂ ਬਾਅਦ ਹੁਣ ਪਹੁੰਚੇ ਇੱਥੇ ਪਰਿਵਾਰ ਮੈਂਬਰ ਵੀ ਆਏ ਨੇ ਤੇ ਪੁਲਿਸ ਵੀ ਆਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ। ਬਸ ਜੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਹਾਂਜੀ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਹਦਾ ਕੋਈ ਪਤਾ ਲੱਗਿਆ ਜਿਹੜਾ ਛੋਟੇ ਹਾਥੀ ਵਾਲਾ ਸੀ ਕਿੱਥੋਂ ਦਾ?
ਨਹੀਂ, ਉਹਦਾ ਨਹੀਂ ਪਤਾ ਲੱਗਿਆ ਜੀ।
ਮੌਕੇ ਤੋਂ ਫਰਾਰ ਹੈ ਕਿ ਜਾਂ ਇੱਥੇ ਹੀ ਹੈ?
ਨਹੀਂ, ਸਾਨੂੰ ਨਹੀਂ ਪਤਾ ਜੀ।
ਠੀਕ। ਕੀ ਮੰਗ ਕੀ ਕਰਦੇ ਹੁਣ?
ਮੰਗ ਬਸ ਇਹੀ ਜੀ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਐਸਆਈ ਮਲਕੀਤ ਸਿੰਘ, ਥਾਣਾ ਸਿਟੀ ਜਲਾਲਾਬਾਦ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ?
ਇਹ ਜੀ ਮੁਕਤਸਰਾਂ ਤੋਂ ਆ ਰਹੇ ਸੀ ਤਿੰਨ ਮੋਟਰਸਾਈਕਲ ਤੇ, ਧੁੰਦ ਜ਼ਿਆਦਾ ਸੀ, ਇਧਰੋਂ ਜਾ ਰਿਹਾ ਸੀ ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਆਪਣਾ ਨਿੱਕਾ ਹਾਥੀ, ਉਹਦੇ ਨਾਲ ਵਾਪਰ ਗਿਆ।
ਅੱਛਾ ਜੀ। ਜੀ, ਕਿੰਨੇ ਕਿੰਨੇ ਜਣਿਆਂ ਦੀ ਮੌਤ ਹੋਈ ਹੈ?
ਇਹ ਤਿੰਨ ਜਣੇ ਸੀਗੇ ਜੀ, ਇੱਕ ਜਣੇ ਦੀ ਮੌਤ ਹੋਈ ਆ, ਦੋ ਜਣੇ ਫੱਟੜ ਆ ਜੀ, ਉਹ ਦਾਖਲ।
ਸਰ, ਕੋਈ ਪਛਾਣ ਹੋਈ ਹੈ ਕਿੱਥੋਂ ਦੇ ਸੀ ਇਹ?
ਹਾਂਜੀ, ਇਹ ਮੁੰਡਾ ਪਰਮਜੀਤ ਸਿੰਘ ਪੁੱਤਰ ਭਿੰਦਰ ਸਿੰਘ ਛਾਂਗਾ ਵਾਲੇ ਤਾਰ ਦੇ, ਉਹਦੇ ਰਿਸ਼ਤੇਦਾਰ ਆ ਗਏ ਸੀ, ਉਹਨਾਂ ਨੇ ਦੱਸਿਆ ਵੀ ਸਾਡਾ ਇਹ ਰਿਸ਼ਤੇਦਾਰ।
ਕਿੰਨੇ ਕੁ ਵਜੇ ਸਮਾਂ ਸੀਗਾ ਜਦੋਂ ਇਹ ਹਾਦਸਾ ਵਾਪਰਿਆ?
ਇਹ 7 ਵਜੇ ਦਾ ਕਹਿੰਦੇ ਜੀ, 6:30।
ਜੀ, ਹੁਣ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮਾਲਕ ਆਉਂਦੇ ਆ ਜਿਹੜੇ ਵਾਰਸ ਇਹਨਾਂ ਦੇ, ਉਹ ਜੋ ਕਾਰਵਾਈ ਕਰਾਉਣਗੇ ਅਸੀਂ ਕਰਾਂਗੇ ਜੀ।